ਹਾਂਜੀ, welcome ਹੋ ਗਿਆ ਜੀ ਸਾਰੇ ਦੋਸਤਾਂ ਸੱਜਣਾਂ ਦਾ ਸਾਡੇ ਚੈਨਲ Pigeon Unplugged ਤੇ। ਜਿਹੜੇ ਵੀ ਸੱਜਣ ਨਵੇਂ ਆਏ ਚੈਨਲ ਦੇ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਬਹੁਤ ਵਧੀਆ ਟੌਪਿਕ ਤੁਹਾਡੇ ਵਾਸਤੇ ਲੈ ਕੇ ਆਏ ਆ, ਜਿਵੇਂ ਭਰਾਵਾਂ ਨੇ ਵੇਖ ਲਿਆ ਹੋਵੇਗਾ ਥੰਬਨੇਲ ਦੇ ਉੱਤੇ। ਤੇ ਉਸ ਤੋਂ ਪਹਿਲਾਂ ਮੈਂ ਇੱਕ ਛੋਟੀ ਜੀ ਅਨਾਉਂਸਮੈਂਟ ਕਰਨੀ ਸੀ। ਪਿਛਲੇ ਆਪਾਂ ਇੱਕ ਪੋਸਟ ਵੀ ਪਾਈ ਸੀ, ਉਸ ਤੇ ਦੱਸਿਆ ਇੱਕ ਆਪਾਂ ਪੇਡ, ਜਿਹਨੂੰ ਆਪਾਂ ਕਹਿ ਦਿੰਦੇ ਮੈਂਬਰਸ ਓਨਲੀ ਵਾਸਤੇ ਇੱਕ ਗਰੁੱਪ ਸ਼ੁਰੂ ਕੀਤਾ। ਬੜੇ ਵੀ ਰਿਸਪੌਂਸ ਦੇ ਰਹੇ, ਬੜੇ ਵਧੀਆ ਜੁਆਇਨ ਹੋ ਰਹੇ। ਇੱਕ ਬੜੀ ਵਧੀਆ ਵੀਡੀਓ ਪਾਈ ਹੈ ਮੈਂ ਮੋੜ ਤੇ, ਤੇ ਨਾਲ ਇਹ ਵੀ ਦਾਅਵਾ ਕੀਤਾ ਵਾ ਕਿ ਵੀਡੀਓ ਡਿਲੀਟ ਕਰ ਦਾਂਗੇ ਜੇ ਕੰਮ ਨਾ ਕਰੇ। ਤੇ ਇੰਨਾ ਵਧੀਆ ਮੋੜ ਔਰ ਸਸਤਾ ਮੋੜ ਤੁਹਾਨੂੰ ਕਿਸੇ ਉਸਤਾਦ ਨੇ ਨਹੀਂ ਦੱਸਣਾ। <laughs> ਤੁਸੀਂ ਟਰਾਈ ਕਰਕੇ ਵੇਖ ਹੀ ਲੈਣਾ, ਵੇਖਿਓ ਕਿਸ ਤਰ੍ਹਾਂ ਧੂੜਾ ਪੱਟਦਾ। 7 ਤੋਂ 7 ਕਬੂਤਰ ਨਾ ਵਜਾਵੇ ਤੇ ਫਿਰ ਫਾਇਦਾ ਕੀ? ਠੀਕ ਹੈ ਜੀ। ਤੇ ਜਲਦੀ ਜੁਆਇਨ ਹੋ ਸਾਡੇ ਮੈਂਬਰਸ ਓਨਲੀ ਵਾਲੇ, ਜਿੰਨੇ ਵੀ ਸੱਜਣ ਜੁਆਇਨ ਹੋਣਾ। ਤੇ ਉਸ ਤੋਂ ਬਾਅਦ ਇੱਕ ਪਾਣੀ ਦਵਾਂਗਾ ਮੈਂ ਬਹੁਤ ਹੀ ਟੌਪ ਕਲਾਸ, ਅਨਦਰ ਲੈਵਲ ਦਾ, ਬਹੁਤ ਕੰਮ ਆਊ ਤੁਹਾਡੇ। ਜਿਵੇਂ ਮੌਸਮ ਤੁਸੀਂ ਵੇਖ ਲਿਆ ਠੰਡ ਦਾ ਚੱਲਦਾ ਪਿਆ, ਬਾਰਿਸ਼ ਹੋ ਰਹੀ ਆ ਅਜੇ। ਆ ਵੇਖੋ ਮੌਸਮ ਪੂਰਾ ਬੱਦਲ ਚੜਿਆ ਪਿਆ ਤੇ ਹਵਾ ਐਵੇਂ ਜਿਵੇਂ ਹੱਡ ਚੀਰਦੀ। ਆਹ ਵੇਖੋ ਇੱਧਰ ਜੰਮੂ ਇਲਾਕਾ ਪਰਾਂ ਪੈਂਦਾ ਅੱਗੇ, ਤੇ ਪੂਰੀ ਘੜਾਂ ਕਾਲੀਆਂ ਛਾਈਆਂ। ਤੇ ਜਿਹੜੇ ਸੀਜ਼ਨ 'ਚ ਇਸ ਤਰ੍ਹਾਂ ਠੰਡ ਦੇ ਵਿੱਚ ਮੀਂਹ ਜ਼ਿਆਦਾ ਪਵੇ ਨਾ, ਤੇ ਗਰਮੀ ਵੀ ਫਿਰ ਐਂ ਉਨੀ ਹੱਥ ਕਰਾਉਂਦੀ ਹੁੰਦੀ ਆ ਜਿਸ ਤਰ੍ਹਾਂ 23 'ਚ ਪਈ। ਠੀਕ ਹੈ ਜੀ। ਤੇ ਵੇਖੋ ਪਰਮਾਤਮਾ ਦੇ ਰੰਗ ਆ ਕੀ ਚੱਲਦਾ। ਤੇ ਆ ਵੇਖੋ ਨਿਸ਼ਾਨ ਸਾਹਿਬ ਦਾ, ਵੇਖੋ ਕਿਵੇਂ ਨਿਸ਼ਾਨ ਸਾਹਿਬ ਝੂਲ ਰਿਹਾ। ਤੇ ਵੇਖੋ ਹਵਾ ਕਿੰਨੀ ਵਗ ਰਹੀ। ਬਹੁਤ ਜ਼ਿਆਦਾ ਠੰਡ ਤੇ ਮੀਂਹ ਬਹੁਤ ਪਿਆ ਸਵੇਰੇ ਵੀ, ਤੇ 2-3 ਦਿਨ ਇਹੋ ਜਿਹਾ ਲੱਗਦਾ ਪ੍ਰੋਗਰਾਮ, ਇੰਜ ਲੱਗ ਰਿਹਾ ਵੀ ਜਿਵੇਂ ਠੰਡ ਹੀ ਰਹਿਣੀ ਹੈ, ਪਰ ਇਸ ਵਾਰ ਗਰਮੀ ਨੇ ਵੀ ਪੂਰੇ ਅੱਤ ਕਰਾਉਣੀ। ਠੀਕ ਹੈ ਜੀ। ਤੇ ਜ਼ਿਆਦਾ ਆਪਾਂ ਕਹਿੰਦੇ ਨਾ ਹੋਏ, ਆਪਣੇ ਵੀਡੀਓ ਵਾਲੇ ਬੰਨੇ ਚੱਲਦੇ, ਟੌਪਿਕ ਤੇ ਚੱਲਦੇ ਹਾਂ। ਟੌਪਿਕ ਅੱਜ ਦਾ ਜਿਵੇਂ ਤੁਸੀਂ ਥੰਬਨੇਲ ਤੇ ਵੇਖ ਲਿਆ ਹੋਵੇਗਾ, 5 ਚੀਜ਼ਾਂ ਦੱਸੀਆਂ ਪਿਛਲੀ ਵੀਡੀਓ 'ਚ, ਉਹ ਪੰਜਾਂ ਨੂੰ ਮੈਂ ਤੁਹਾਨੂੰ ਡਿਸਕ੍ਰਾਈਬ ਕਰਨਾ ਇਸ ਤਰ੍ਹਾਂ ਹੀ ਹੌਲੀ ਹੌਲੀ ਬਾਜੀ ਦਾ ਕਿਵੇਂ ਜਾਣਾ। ਹੁਣ ਆਪਾਂ ਤੁਹਾਨੂੰ ਦੱਸਾਂਗੇ ਜਿਹੜੇ ਪਰ ਪਟਾਈ ਕਰਤੇ ਆ ਕਬੂਤਰ, ਉਹਨਾਂ ਨੂੰ ਆਪਾਂ 45 ਦਿਨ ਕਿਹੜਾ ਦਾਣਾ ਪਾਉਣਾ, ਕਿਵੇਂ ਟਰੀਟਮੈਂਟ ਕਰਨਾ ਕਿ ਵਧੀਆ ਪਰ ਆਉਣ, ਤੇ ਫਿਰ ਉਹਨਾਂ ਕਬੂਤਰਾਂ ਨੂੰ ਫੜਕਾਂ 'ਚ ਕਿਵੇਂ ਲੈ ਕੇ ਜਾਣਾ ਜਿਹੜੇ ਵਧੀਆ ਫੜਕਾਂ ਨੇ। ਠੀਕ ਹੈ ਜੀ। ਤੇ ਨਾਲ ਬਣੇ ਰਹੋ, ਵੀਡੀਓ ਲਾਸਟ ਤੱਕ ਵੇਖੋ, ਬੜੀ ਵਧੀਆ ਵੀਡੀਓ ਰਹਿਣ ਵਾਲੀ ਆ, ਤੇ ਵੀਡੀਓ ਨੂੰ ਸਕਿਪ ਨਾ ਕਰਿਓ ਮੇਰੇ ਭਰਾ। ਠੀਕ ਹੈ ਜੀ। ਤੇ ਇੱਕ ਨਾ ਮੈਂ ਚੈਨਲ ਦੇ ਉੱਤੇ ਹੀ ਆਪਣੀ ਆ ਵੀਡੀਓ ਤੇ ਹੀ ਇੱਕ ਫੋਟੋ ਲਾਉਂਗਾ ਕਬੂਤਰ ਦੀ। ਵੇਖੋ ਯਾਰ, ਇਹੋ ਜਿਹਾ ਕਬੂਤਰ ਜੇ ਕਿਸੇ ਸੱਜਣ ਕੋਲ ਹੈਗਾ ਤੇ ਆਪਣੇ ਨਾਲ ਰਾਬਤਾ ਕਰਦਾ। ਇਹ ਕਬੂਤਰ ਸਾਡੀ ਜਿੰਦ ਜਾਨ ਹੀ ਯਾਰ। 2 ਸਾਲ ਕਬੂਤਰ ਮੇਰੇ ਕੋਲ ਉੱਡਿਆ ਏ, 21 ਤੇ 22। ਇਹੋ ਜਿਹਾ ਸਿਆਣਾ ਕਬੂਤਰ ਅਜੇ ਤੱਕ ਮੈਂ ਨਹੀਂ ਵੇਖਿਆ। ਇਹ ਕਬੂਤਰ ਨੇ ਇੰਨੇ ਰਿਕਾਰਡ ਬਣਾਏ, ਮੈਂ ਤੁਹਾਨੂੰ ਦੱਸਿਆ ਕਬੂਤਰ ਨਹੀਂ ਇਨਸਾਨ ਹੀ।
ਗਰਮੀ ਹੋਵੇ ਤਾਂ ਸ਼ਾਮ, ਮੀਂਹ ਹੋਵੇ ਤਾਂ ਸ਼ਾਮ, ਜਦੋਂ ਮੀਂਹ ਆਉਣ ਆਉਂਦਾ ਉਸ ਤੋਂ ਪਹਿਲਾਂ ਘਰ ਆ ਕੇ ਬਹਿ ਜਾਂਦਾ। ਬਹੁਤ ਵਧੀਆ ਨਸਲ ਹੈ। ਤੇ ਜੇ ਕੋਈ ਦੱਸ ਸਕਦਾ ਕਿਹੜੀ ਨਸਲ ਦਾ ਕਬੂਤਰ ਤੇ ਉਹ ਵੀ ਦੱਸਿਓ ਜ਼ਰੂਰ। ਤੇ ਜੇ ਕਿਸੇ ਕੋਲ ਇਹੋ ਜਿਹਾ ਕਬੂਤਰ ਹੋਵੇ ਤੇ ਜ਼ਰੂਰ ਕਮੈਂਟਾਂ 'ਚ ਦੱਸਿਓ। ਤੇ ਜੇ ਕਿਸੇ ਕੋਲ ਜੇ ਕੋਈ ਦੇਣਾ ਚਾਹੁੰਦਾ ਹੋਵੇ, ਜਿੰਨੇ ਕੋਈ ਪੈਸੇ ਮੰਗਦਾ ਹੋਵੇ ਤੇ ਉਹ ਵੀ ਮੇਰੇ ਭਰਾ ਦੱਸਿਓ, ਠੀਕ ਹੈ ਜੀ। ਤੇ ਚਲੋ ਚੱਲਦੇ ਹਾਂ ਅਸੀਂ ਆਪਣੀ ਵੀਡੀਓ ਵੱਲ, ਤੇ ਆਜੋ ਫਿਰ। ਜਿਵੇਂ ਕੁਛ ਸੱਜਣਾਂ ਨੇ ਯਾਰ ਸਵਾਲ ਵੀ ਕੀਤੇ ਸੀ ਕਿ ਭਾਈ ਜ਼ੀਰੋ ਕਲੀ ਦੇ ਪੱਠੇ ਪੁੱਟਦੇ ਦੋਵਾਂ ਦੇ ਤਿੰਨਾਂ ਦੇ। ਸਰ ਸਭ ਤੋਂ ਪਹਿਲਾਂ ਮੇਰਾ ਇਹੋ ਜਵਾਬ, ਇੱਕੋ ਹੀ ਜਵਾਬ ਰਹੂ, ਜ਼ੀਰੋ ਕਲੀ ਦੇ ਪੱਠੇ ਪੁੱਟ ਕੇ ਯਾਰ ਤੁਸੀਂ ਕੀ ਉਹਨਾਂ ਕੋਲ ਰਿਜ਼ਲਟ ਲਓਗੇ? ਜੋ ਕੁਦਰਤੀ ਚੀਜ਼ ਆਉਣੀ ਆ ਉਹਦੇ ਨਾਲ ਦੀ ਕੋਈ ਰੀਸ ਨਹੀਂ ਹੁੰਦੀ, ਜੋ ਸਮੇਂ ਨਾਲ ਆਉਣਾ ਸਮੇਂ ਨਾਲ ਕੰਮ ਆਉਣਾ। ਇਹ ਕਰਕੇ ਇਹੋ ਜਿਹੀ ਕੋਈ ਵੀ ਮੇਰਾ ਭਰਾ ਗਲਤੀ ਨਾ ਕਰਿਆ ਕਰੋ, ਕੋਈ ਜ਼ੀਰੋ ਦੇ ਪੱਟਾਂ ਮੈਂ ਇੰਨੇ ਪੱਟਾਂ ਨਾ ਯਾਰ, ਉਹਨਾਂ ਦੇ ਆਪੇ ਝੜ ਕੇ ਸਾਰਾ ਆਉਣ ਦਿਓ, ਓਨੇ ਜੋੜੇ ਪਹਿਲਾਂ ਲਾ ਲਿਆ ਕਰੋ, ਠੀਕ ਹੈ ਜੀ। ਤੇ ਜਿਵੇਂ ਹੁਣ ਪਰਪਟਾਈ ਬੰਦਿਆਂ ਕਈਆਂ ਨੇ ਕਰਤੀ ਆ, ਕਈਆਂ ਨੇ ਕਰਨੀ ਆ। ਖੁਰਾਕ ਦੀ ਮੈਂ ਗੱਲ ਕਰਦਾ, ਖੁਰਾਕ ਦੇ ਵੀਡੀਓ ਪਹਿਲਾਂ ਵੀ ਬੜੀਆਂ ਪਾਈਆਂ, ਪਿੱਛੇ ਵੇਖ ਸਕਦੇ ਤੁਸੀਂ ਚੈਨਲ 'ਤੇ ਜਾ ਕੇ, ਪਰ ਮੈਂ ਤੁਹਾਨੂੰ ਫੇਰ ਦੱਸ ਦਿੰਦਾ। ਸਭ ਤੋਂ ਪਹਿਲਾਂ ਕਣਕ, ਘੱਟ ਤੋਂ ਘੱਟ ਕਣਕ ਜਿਹੜੀ ਆ 30% ਹੋਣੀ ਚਾਹੀਦੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਬਾਜਰਾ 20% ਹੋਣਾ ਚਾਹੀਦਾ, ਉਸ ਤੋਂ ਬਾਅਦ ਮੱਕੀ 15% ਹੋਣੀ ਚਾਹੀਦੀ ਹੈ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆ ਗਿਆ, ਰੱਬ ਤੁਹਾਡਾ ਭਲਾ ਕਰੇ, ਕੋਈ ਤੇਲ ਵਾਲੀ ਚੀਜ਼ ਜਿਹਨੂੰ ਤੇਲ ਕਹਿ ਦਿੰਦੇ ਆਪਾਂ, ਤੋਰੀਆ ਪਾ ਲਓ 10%, ਠੀਕ ਹੈ ਜੀ। ਤੇ ਉਸ ਤੋਂ ਬਾਅਦ ਮੋਠ ਪਾਓ ਵਿੱਚ ਥੋੜ੍ਹੇ ਜਿਹੇ, ਤੇ ਇਸ ਤਰ੍ਹਾਂ ਪਾ ਕੇ ਵਧੀਆ ਦਾਣਾ ਇੱਕ ਨੰਬਰ ਦਾ ਪਾਓ, ਤੇ ਦਾਣਾ ਤੁਹਾਡਾ ਵਧੀਆ ਚੱਲੇਗਾ, ਮਤਲਬ ਬਹੁਤ ਵਧੀਆ 40-45 ਦਿਨ ਦਾਣਾ ਚੱਲੂ ਤੇ ਕਬੂਤਰ ਵਧੀਆ ਪਰ ਲਿਆਉਣਗੇ ਤੇ ਵਧੀਆ ਸ਼ਾਈਨਿੰਗ ਵਾਲੇ ਪਰ ਆਉਣਗੇ। ਤੇ ਜਿਵੇਂ ਮੈਂ ਤੁਹਾਨੂੰ ਇੱਕ ਵੀਡੀਓ ਪਿੱਛੇ ਪਾਈ ਯਾਰ ਗ੍ਰਿਟ ਦੀ, ਉਹਨਾਂ ਉਹ ਵੀਡੀਓ ਤੇ ਕਿਸੇ ਨੇ ਰਿਸਪੌਂਸ ਨਹੀਂ ਦਿੱਤਾ, ਪਰ ਕਬੂਤਰਬਾਜੀ ਦੀ ਅੱਧੀ ਕਬੂਤਰਬਾਜੀ ਉਹ ਗ੍ਰਿਟ ਦੇ ਵਿੱਚ ਲੁਕੀ ਆ, ਠੀਕ ਹੈ ਜੀ। ਤੇ ਇਹ ਕਰਕੇ ਉਹ ਗ੍ਰਿਟ ਸਾਰੇ ਭਰਾ ਜ਼ਰੂਰ ਬਣਾਓ, ਨਹੀਂ ਤੇ ਆ ਮੈਂ ਤੁਹਾਨੂੰ ਦਿਖਾ ਦਿੰਦਾ ਵਾਂ, ਆਹ ਵੇਖੋ, ਠੀਕ ਹੈ ਜੀ। ਆਹ ਵੇਖ ਲਓ ਜੀ, ਇਹਦੇ ਅੰਦਰ ਆਹ ਗ੍ਰਿਟ ਆਪਣੀ ਬਣੀ ਆ ਤੇ ਸਮੈਲ ਇਹਦੀ ਪੂਰੇ ਅੰਦਰ ਹੀ ਆ ਰਹੀ ਆ, ਠੀਕ ਹੈ ਜੀ। ਤੇ ਇਹ ਹਰ ਇੱਕ ਦਿਨ ਬਾਅਦ ਤਿੰਨ ਖੁੱਡੇ ਆ, ਤਿੰਨਾਂ ਖੁੱਡਿਆਂ 'ਚ ਵਾਰੀ ਵਾਰੀ ਰੱਖੀ ਦੀ ਆ। ਨਾ ਕੋਈ ਕਬੂਤਰਾਂ ਨੂੰ ਬਿਮਾਰੀ ਆਉਂਦੀ ਆ, ਨਾ ਕੋਈ ਪਤਲੀ ਵਿੱਠ, ਨਾ ਹਰੀ ਵਿੱਠ, ਨਾ ਪੋਟ ਜਾਮ, ਐ ਵਧੀਆ ਸਿਸਟਮ ਚੱਲਦਾ। ਤੇ ਇਹ ਜ਼ਰੂਰ ਪਾਇਆ ਕਰੋ, ਠੀਕ ਹੈ ਜੀ। ਜਦੋਂ ਮੰਨ ਲਓ ਕਬੂਤਰ ਤੁਹਾਡੇ ਵੀਰ ਜੀ ਹੋ ਗਏ ਚੱਪਿਆਂ ਦੇ ਆ ਜਾਣ, ਠੀਕ ਹੈ, ਚੱਪਿਆਂ ਚੱਪਿਆਂ ਜਿਹੜੇ ਖੰਭ ਹੋ ਜਾਣ, ਉਦੋਂ ਕੀ ਕਰੋ ਵੀਰ ਜੀ, ਜਦੋਂ ਤੁਹਾਡੇ ਕਬੂਤਰਾਂ ਦੇ ਚੱਪਿਆਂ ਤੇ ਖੰਭ ਆ ਜਾਂਦੇ ਆ ਉਦੋਂ। ਹਾਂਜੀ ਦੋਸਤੋ, ਆਹ ਵੇਖੋ ਵੀਡੀਓ ਤੁਹਾਨੂੰ ਮੈਂ ਤਾਂ ਦਿਖਾ ਰਿਹਾ, ਜਿਹੜੀ ਮੈਂ ਗ੍ਰਿਟ ਦਿਖਾਈ ਹੁਣੇ ਤੁਹਾਨੂੰ ਕਿਵੇਂ ਕਬੂਤਰ ਖਾ ਰਹੇ ਆ, ਠੀਕ ਹੈ। ਤੇ ਐਂ ਕਬੂਤਰ ਆ ਵੇਖੋ, ਬਣੇ ਨਾ ਜਿਵੇਂ ਭੀਮ ਸਿਆਨ ਹੁੰਦੇ ਆ, ਵੇਖੋ। ਤੇ ਇਹਨਾਂ ਨੇ ਵੀਰ ਜੀ ਕੰਮ ਦੇਣਾ ਵਾ ਗਰਮੀ ਦੇ ਵਿੱਚ, ਜਿੰਨੀ ਮਰਜ਼ੀ ਗਰਮੀ ਹੋ ਜੇ। ਆਹ ਵੇਖੋ ਕਿਵੇਂ ਤਰੀਕੇ ਨਾਲ ਖਾ ਰਹੇ ਹੁਣ। ਆਹ ਵੇਖੋ, ਤੁਹਾਨੂੰ ਤਾਂ ਕਰਕੇ ਵੀਡੀਓ ਦਿਖਾ ਰਿਹਾ ਵਾਂ, ਤੁਹਾਨੂੰ ਪਤਾ ਲੱਗੇ। ਇਹ ਬੜੀ ਤਗੜੀ ਚੀਜ਼ ਹੈ ਯਾਰ। ਵੀਡੀਓ ਪਿੱਛੇ ਪਾਈ ਮੈਂ, ਇੰਨਾ ਰਿਸਪੌਂਸ ਨਹੀਂ ਆਇਆ, ਪਰ ਇਹ ਸਭ ਤੋਂ ਵਧੀਆ ਚੀਜ਼ ਇਹ ਵੀਡੀਓ ਮੈਂ ਬਣਾਈ ਹੈਗਾ ਹੁਣ ਜਿਹੜੀ 1-1.5 ਮਹੀਨੇ ਦੇ ਵਿੱਚ ਬਹੁਤ ਵਧੀਆ ਵੀਡੀਓ ਸੀ। ਆਹ ਵੇਖੋ ਕਿਵੇਂ ਕਬੂਤਰੀ ਖਾ ਰਹੀ ਹੈ ਤੇ ਬੜੇ ਸ਼ੌਂਕ ਨਾਲ ਕਬੂਤਰ ਖਾਂਦੇ। ਜ਼ਰੂਰ ਬਣਾ ਕੇ ਕਬੂਤਰਾਂ ਨੂੰ ਦਿਓ। ਤੇ ਕਬੂਤਰ ਵੀ ਆ ਵੇਖੋ ਕਿਉਂ ਆਉਂਦੀ ਨਾ ਆਵਾਜ਼ ਖੰਭਾਂ ਦੀ, ਐ ਆਵਾਜ਼ ਆਉਣੀ ਚਾਹੀਦੀ ਹੈ। ਜਦੋਂ ਦਾਣਾ ਤੁਹਾਡਾ ਚੱਲਦਾ ਰਹਿੰਦਾ, ਕੋਈ 20-25 ਦਿਨ ਹੋ ਜਾਂਦੇ ਆ ਪਰ ਪਟਾਈ ਨੂੰ, ਠੀਕ ਹੈ ਵੀਰ ਜੀ, ਤੇ ਚੱਪੇ ਚੱਪਿਆਂ ਕਿ ਜਿੱਡੇ ਖੰਭ ਆ ਜਾਂਦੇ ਆ ਨਾ, ਤੁਹਾਨੂੰ ਲੱਗਦਾ ਵੀ ਸਾਡੇ ਕਬੂਤਰ ਉੱਡ ਕੇ ਉੱਤੇ ਬਹਿਣ ਲੱਗ ਗਏ ਆ ਟਾਪਾਂ ਦੇ ਜਿਹੜੇ ਅੰਦਰ ਤੁਸੀਂ ਲਾਏ ਆ, ਕੋਈ ਕਿਸੇ ਨੇ ਵਾਂਸ ਦੇ ਡੰਡੇ ਲਾਏ ਹੁੰਦੇ ਜਾਂ ਕਿਸੇ ਨੇ ਵੈਸੇ ਟਾਪਾਂ ਬਣਾਈਆਂ ਹੁੰਦੀਆਂ। ਤੇ ਉਦੋਂ ਕਰੋ ਜਿਹੜੇ ਥੱਲੇ ਤੁਸੀਂ ਲਾਏ ਹੁੰਦੇ ਨਾ ਆਪਣੇ ਲੱਕੜਾਂ ਜਾਂ ਕਿਵੇਂ ਕਬੂਤਰਾਂ ਨੂੰ ਚੁੱਕ ਦਿਓ, ਠੀਕ ਹੈ ਜੀ। ਕਬੂਤਰਾਂ ਦੇ ਖੁੱਡੇ ਦੀ ਸਫਾਈ ਕਰਵਾ ਦਿਓ ਇੱਕ ਵਾਰ। ਤੇ ਉਸ ਤੋਂ ਬਾਅਦ ਕਬੂਤਰਾਂ ਨੂੰ ਜਦੋਂ ਤੁਹਾਨੂੰ ਲੱਗਾ ਵੀ ਉੱਡਣ ਲੱਗ ਪਏ ਆ, ਉੱਡ ਕੇ ਮਾੜਾ ਮੋਟਾ ਫਿਰਨ ਲੱਗ ਗਿਆ, ਠੀਕ ਹੈ ਜੀ, ਇਹ ਕੋਈ 30 ਮਹੀਨਾ ਕੁ ਹੋ ਜੇ ਤੇ ਫਿਰ ਇਹ ਸਿਸਟਮ ਹੁੰਦਾ। ਉਦੋਂ ਕਬੂਤਰਾਂ ਨੂੰ ਇੱਕ ਵਾਰੀ ਨਵਾਓ ਤੁਸੀਂ, ਇੱਕ ਦੋ ਵਾਰੀ ਨਵਾਈ ਦਿਓ। ਜਿਹੜੇ ਮਾੜੇ ਮੋਟੇ ਉਹਨਾਂ 'ਤੇ ਕੋਈ ਖੰਭ ਹੁੰਦੇ ਨਾ ਛੋਟੇ ਮੋਟੇ, ਉਹ ਸੈੱਟ ਹੋ ਜਾਂਦੇ, ਝੜ ਜਾਂਦੇ ਤੇ ਸ਼ਾਈਨਿੰਗ ਆ ਜਾਂਦੀ ਹੈ, ਠੀਕ ਹੈ ਜੀ। ਤੇ ਜਦੋਂ ਮੰਨ ਲਓ ਕਬੂਤਰ ਤੁਹਾਡੇ 40-45 ਦਿਨਾਂ ਬਾਅਦ ਪੂਰੇ ਸਰ ਪਰ ਹੋ ਗਏ ਆ, ਤੇ ਮੇਰੇ ਭਰਾ ਬਣ ਕੇ ਡਾਇਰੈਕਟ ਉਹਨਾਂ ਨੂੰ ਸਿੱਧੇ ਬਾਹਰ ਨਾ ਕੱਢਿਆ ਕਰੋ। ਕੀ ਕਰੋ, ਜਿਸ ਤਰ੍ਹਾਂ ਮੈਂ ਉੱਤੇ ਜਾਲ ਬਣਾਇਆ, ਇਸ ਤਰ੍ਹਾਂ ਜਾਲ ਦੇ ਵਿੱਚ ਪਾਓ ਡੇਲੀ 2 ਘੰਟੇ ਜਾਲ ਦੇ ਵਿੱਚ ਪਾ ਤੇ ਕਬੂਤਰ ਪਾ ਕੇ ਕਬੂਤਰਾਂ ਨੂੰ ਥੱਲੇ ਲਾ ਲਓ। ਥੱਲੇ ਲਾ ਲਏ, ਫਿਰ ਅੰਦਰ ਵਾੜ ਦਿਓ। ਜ਼ਿਆਦਾ ਗਰਮੀ 'ਚ ਵੀ ਨਹੀਂ ਅੰਦਰ ਉੱਪਰ ਰਹਿਣ ਦੇਣੇ ਤੇ ਜ਼ਿਆਦਾ ਤੁਸੀਂ ਧੁੱਪ ਨਹੀਂ ਉਹਨਾਂ ਨੂੰ ਲਵਾਉਣੀ, ਠੀਕ ਹੈ ਜੀ। ਤੇ 5-4 ਦਿਨ ਇਹਦੇ ਨਾਲ ਕੀ ਹੋ ਜਾਊਗਾ, ਕਬੂਤਰ ਇੱਕ ਵਾਰੀ ਫੇਰ ਆਪਣਾ ਇਲਾਕਾ ਘਰ ਵੇਖ ਲੈਂਦਾ ਤੇ ਕਬੂਤਰ ਸੈੱਟ ਹੋ ਜਾਂਦਾ। ਜਿਹੜੇ ਉਹਦੇ ਖੰਭ ਕੱਚੇ ਹੁੰਦੇ ਨਾ ਮਾੜੇ ਮੋਟੇ, ਧੁੱਪ ਪੈ ਕੇ ਉਹ ਖੰਭ ਜਿਹੜੇ ਸੈੱਟ ਹੋ ਜਾਂਦੇ ਆ ਤੇ ਕਬੂਤਰ ਉੱਡਣ ਵਾਸਤੇ ਤਿਆਰ ਹੋ ਜਾਂਦਾ। ਇੱਕ ਤੁਹਾਨੂੰ ਹੋਰ ਬੜੀ ਵਧੀਆ ਨਿਸ਼ਾਨੀ ਦੱਸ ਦਿੰਦਾ, ਜਦੋਂ ਕਬੂਤਰਾਂ ਦੇ ਖੰਭ ਤਿਆਰ ਹੋ ਜਾਂਦੇ ਨਾ ਪੂਰੇ, ਜਦੋਂ ਸਰ ਪਰ ਹੋ ਜਾਂਦੇ ਹੁੰਦੇ ਆ, ਜਦੋਂ ਕਬੂਤਰ ਉੱਡਦਾ ਤੇ ਕਬੂਤਰਾਂ ਦੇ ਖੰਭਾਂ 'ਚੋਂ ਆਵਾਜ਼ਾਂ ਆਉਂਦੀਆਂ, ਮਤਲਬ ਐ ਬਰੀਕ ਆਵਾਜ਼ ਆਉਂਦੀ, ਤੁਹਾਨੂੰ ਖੁਦ ਪਤਾ ਲੱਗੂ ਛੀਂ ਛੀਂ ਕਰਦੇ ਫਿਰਨਾ ਜਦੋਂ, ਇਹਦਾ ਮਤਲਬ ਕਬੂਤਰ ਤੁਹਾਡੇ ਓਕੇ ਆਉਣ, ਇਹਨਾਂ ਨੂੰ ਬਾਹਰ ਛੱਡਣ ਵਾਸਤੇ ਰੈਡੀ ਹੈ। ਜਦੋਂ ਤੁਸੀਂ ਵੀਰ ਜੀ ਕਬੂਤਰ ਬਾਹਰ ਕੱਢਣੇ ਆ, ਕਬੂਤਰ ਬਾਹਰ ਕੱਢ ਕੇ 2-3 ਦਿਨ ਜਦੋਂ ਕਬੂਤਰ ਬਾਹਰ ਕੱਢਣੇ ਆ, ਜੇ ਕੋਈ ਛਤਰੀ 'ਤੇ ਬਿਠਾਉਣਾ ਚਾਹੁੰਦਾ ਉਹਨੂੰ ਬਿਠਾਓ ਛਤਰੀ 'ਤੇ, ਬਸ ਉਹਨੂੰ ਛੇੜੋ ਨਾ, ਆਪਣੀ ਮਰਜ਼ੀ ਨਾਲ ਜੇ ਉਹਨੇ ਉੱਡਣਾ ਉੱਡ ਜੇ, ਨਹੀਂ ਉੱਡਣਾ ਨਾ ਉੱਡੇ। ਸੇਮ ਤਰਤੀਬ ਜਾਲਾਂ ਦੀ ਵੀ ਆ, ਆਪਣੀ ਮਰਜ਼ੀ ਨਾਲ ਕਬੂਤਰ ਉੱਡ ਜੇ, ਨਹੀਂ ਉੱਡਣਾ ਨਾ ਉੱਡੇ, ਜਾਲਾਂ 'ਤੇ ਬੈਠਾ ਰਹੇ ਬਸ।
ਉਹਨਾਂ ਨੂੰ ਉਡਾਓ ਨਾ, ਉਹਨਾਂ ਨੂੰ ਛੇੜੋ ਨਾ, ਕਿਉਂਕਿ ਕੱਚੇ kboter ਆ, ਖੁਰਾਕਾਂ ਕਬੂਤਰਾਂ ਨੇ ਸਿਆਲ 'ਚ ਖਾਧੀਆਂ ਹੁੰਦੀਆਂ, ਜ਼ੋਰ ਮਾਰ ਜਾਂਦੇ kboter ਕਿ ਜਿਹੜੇ ਗਹਿਰਾਈ 'ਚ ਉੱਡਣ ਵਾਲੇ ਉੱਪਰ ਚੱਲ ਜਾਂਦੇ, ਫਿਰ ਉਹਨਾਂ ਕੋਲ ਵਾਪਸੀ ਨਹੀਂ ਕੀਤੀ ਜਾਂਦੀ, kboter ਬਾਹਰ ਡਿੱਗਣ ਲੱਗ ਜਾਂਦੇ। ਠੀਕ ਹੈ ਜੀ। 2-4 ਦਿਨ ਔਖੇ ਸੌਖੇ ਜਦੋਂ kboter ਨਿਕਲ ਜਾਂਦੇ ਨਾ, ਜਦੋਂ kboter ਕੋਈ 10 ਮਿੰਟ ਉੱਡਣ ਲੱਗਾ, ਕੋਈ 20 ਮਿੰਟ, ਆਪੇ ਜਦੋਂ ਘਰ ਬਹਿੰਦੇ ਆ ਕੇ ਉਹਨਾਂ ਦੇ ਸੈੱਟ ਹੋ ਜਾਂਦੇ ਸਰੀਰ, ਫਿਰ ਕੋਈ ਪਰਵਾਹ ਨਹੀਂ, ਜਦੋਂ kboter ਆਪੇ ਹੌਲੀ ਹੌਲੀ ਫੜਕਾਂ 'ਚ ਚੜ੍ਹੀ ਜਾਂਦੇ ਹੁੰਦੇ ਆ। ਠੀਕ ਹੈ ਮੇਰੇ ਭਰਾ, ਤੇ ਇਹ ਇਸ ਕਰਕੇ ਤੁਹਾਨੂੰ ਬੇਨਤੀ ਕੀਤੀ ਆ ਵੀ ਯਾਰ kboter ਆਪਾਂ ਸਾਰਾ ਸਾਲ ਉਹਨਾਂ ਨੂੰ ਦਾਣਾ ਪਾਣੀ ਖੁਰਾਕ ਪਾਉਂਦੇ ਆ, ਪਾ ਕੇ ਇੱਥੋਂ ਤੱਕ ਲੈ ਕੇ ਆਉਂਦੇ ਆ, ਤੇ ਇੱਥੇ ਇਹ ਜੇ ਜਿਹੜਾ ਸਮਾਂ ਹੁੰਦਾ ਨਾ, ਬੜਾ ਦੋ ਧਾਰੀ ਤਲਵਾਰ ਵਾਲਾ ਕੰਮ ਹੁੰਦਾ। ਬੜੇ ਵਧੀਆ kboter ਵੀ ਪਿਛਲੇ ਸੀਜ਼ਨ ਦੇ ਨੇ ਜਿਹੜੇ ਆਪਾਂ ਗਵਾ ਕੇ ਬਹਿ ਜਾਂਦੇ ਆ। ਯਾਰ ਵੇਖੋ, ਜਿਹੜੇ 2 ਸਾਲੇ 3 ਸਾਲੇ kboter ਹੁੰਦੇ ਨਾ, ਉਹ kboter ਗਰਮੀਆਂ 'ਚ ਬਹੁਤ ਕੰਮ ਦਿੰਦੇ ਆ। ਇਸ ਕਰਕੇ ਉਹਨਾਂ ਕਬੂਤਰਾਂ ਨੂੰ ਸੰਭਾਲਿਆ ਕਰੋ। ਬੇਸ਼ੱਕ ਪਹਿਲਾਂ ਜਦੋਂ ਹੁਣ ਪੁੱਟੇ kboter, ਉਹਨਾਂ ਨੂੰ 10 ਦਿਨ ਲੇਟ ਪੁੱਟੋ। ਉਹ ਕਬੂਤਰਾਂ ਨੇ ਗਰਮੀ ਵੇਖੀ ਹੁੰਦੀ ਯਾਰ, ਇੱਕ ਸੀਜ਼ਨ, 2 ਸੀਜ਼ਨ, 3 ਸੀਜ਼ਨ ਉਹਨਾਂ ਨੇ ਵੇਖੇ ਹੁੰਦੇ, ਉਹਨਾਂ ਨੂੰ ਪਤਾ ਗਰਮੀ ਕੀ ਚੀਜ਼ ਆ। ਕਿ ਜਾਂ ਜਿਹੜੇ ਨਵੇਂ ਪੱਠੇ ਨੇ ਕੰਮ ਕਰਨਾ ਕਿ ਜਾਂ ਜੇ ਪੁਰਾਣੇ ਨੇ ਕੰਮ ਕਰਨਾ, ਉਹਦੇ ਨਾਲ ਦੀ ਰੀਸ ਨਹੀਂ। ਪੁਰਾਣੇ ਨੇ ਔਖੇ ਸੌਖੇ ਬਹਿ ਜਾਣਾ ਆ ਕੇ, ਤੇ ਬਾਜੀ 'ਚ ਵੀ ਜੇ ਕਿਤੇ ਬਾਹਰ ਛੱਡੋਗੇ ਤੇ ਉਹਨੂੰ ਪਤਾ ਵੀ ਕਿਵੇਂ ਬਾਜੀ ਫਿਰਨਾ। ਨਵੇਂ ਦੇ ਤੇ ਯਕੀਨ ਹੋਣ ਲੱਗਿਆ ਸਮਾਂ ਹੁੰਦਾ, ਪੁਰਾਣਾ ਵਰਤਿਆ ਹੰਡਿਆ ਹੁੰਦਾ ਤੇ ਹੰਡੇ ਵਰਤਿਆ ਬੰਦਾ ਪੱਕਾ ਕੰਮ ਕੱਢ ਜਾਂਦਾ ਹੁੰਦਾ। ਠੀਕ ਹੈ, ਕਰਕੇ ਜਿਹੜੇ ਤੁਹਾਡੇ 2 ਸਾਲੇ 3 ਸਾਲੇ kboter, ਉਹਨਾਂ ਦਾ ਜ਼ਿਆਦਾ ਕੇਅਰ ਕਰਿਆ ਕਰੋ, ਉਹਨਾਂ ਦੀ ਸੰਭਾਲ ਕਰਿਆ ਕਰੋ। ਉਹਨਾਂ ਨੂੰ ਉਦੋਂ ਬਾਹਰ ਕੱਢੋ ਜਦੋਂ ਤੁਹਾਨੂੰ ਪਤਾ ਵੀ ਹੁਣ ਦਿਨ ਥੋੜ੍ਹੇ ਰਹਿ ਗਏ, 20 25 15 20 ਵਿੱਚ ਦਿਨ ਰਹਿ ਗਏ ਆ ਤੇ ਇਹ ਮੇਰੇ kboter ਚੱਲ ਪੈਣੇ। ਐਵੇਂ ਪਹਿਲਾਂ ਪੁੱਟਣ ਦਾ ਉਹਨਾਂ ਨੂੰ ਕੁਟਾਈਆਂ ਦੇਣ ਦਾ ਕੋਈ ਫਾਇਦਾ ਨਹੀਂ, ਮਗਰੋਂ ਗਵਾਉਣੇ ਹੀ ਆ, ਜਾਂ ਬਹਿਰੀਆਂ ਨੂੰ ਚੁਕਾ ਲੈਣੇ ਆ, ਜਾਂ ਹਵਾ ਹਨੇਰੀਆਂ ਬੁੱਲਿਆਂ 'ਚ ਜਦੋਂ ਵਿਸਾਖ 'ਚ ਆਉਂਦੀਆਂ ਉਹਦੇ 'ਚ kboter ਚੱਲ ਜਾਂਦੇ ਹੁੰਦੇ। ਠੀਕ ਹੈ ਜੀ, ਤੇ ਇਹੀ ਅੱਜ ਦੀ ਵੀਡੀਓ ਸਾਡੀ। ਵਧੀਆ ਲੱਗੀ ਵੀਡੀਓ ਤੇ ਯਾਰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਮੈਂਬਰਸ਼ਿਪ ਵਾਲਾ, ਉਹ ਜਿਹੜਾ ਭਰਾ ਵੀ ਚਾਹੁੰਦਾ ਲੈਣੀ, ਉਹ ਉੱਥੇ ਜੁਆਇਨ ਬਟਨ 'ਤੇ ਜਾ ਕੇ ਦੱਬੋ ਤੇ ਵੱਧ ਤੋਂ ਵੱਧ ਫਾਇਦਾ ਲਓ ਯਾਰ। ਠੀਕ ਆ, ਤੇ ਵੀਡੀਓ ਆਪਾਂ ਸਟੈਪ ਬਾਏ ਸਟੈਪ ਲਈ ਆਉਣੀ ਆ। ਹੁਣ ਅਗਲੀ ਜਿਹੜੀ ਵੀਡੀਓ ਤੁਹਾਨੂੰ ਮੈਂ ਇੱਕ ਬਹੁਤ ਵਧੀਆ ਟੌਪਿਕ 'ਤੇ ਦਊਂਗਾ ਨੈਕਸਟ ਵੀਡੀਓ ਮੇਬੀ, ਜਾਂ ਕੋਈ ਭਸਮਾਂ ਦੀ ਵੀਡੀਓ ਲੈ ਕੇ ਆਊਂਗਾ ਤੇ ਜਾਂ ਪਾਣੀ 'ਤੇ ਕਿਸੇ ਠੰਡੇ 'ਤੇ ਵੀਡੀਓ ਲੈ ਕੇ ਆਊਂ। ਤੇ ਕਮੈਂਟ ਕਰਕੇ ਦੱਸੋ ਵੀਡੀਓ ਕਿਹਦੇ 'ਤੇ ਪਹਿਲਾਂ ਲੈ ਕੇ ਆਈਏ ਆਪਾਂ, ਤੇ ਜੇ ਕਿਸੇ ਦੀ ਹੋਰ ਡਿਮਾਂਡ ਹੈ ਤੇ ਉਹ ਵੀ ਮੇਰਾ ਭਰਾ ਦੱਸੋ, ਉੱਤੇ ਵੀਡੀਓ ਆਪਾਂ ਜਲਦੀ ਤੋਂ ਜਲਦ ਲੈ ਕੇ ਆਵਾਂਗੇ। ਤੇ ਇੰਨਾ ਹੀ ਕਹਿੰਦੇ ਹੋਏ ਮੈਂ ਇਜਾਜ਼ਤ ਚਾਹੁੰਦਾ ਸਾਰੇ ਭਰਾਵਾਂ ਕੋਲ। ਜਲਦੀ ਮਿਲਦੇ ਹਾਂ ਕਿਸੇ ਵਧੀਆ ਟੌਪਿਕ ਦੇ ਨਾਲ, ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ।